ਵੀ ਦੋਸਤੋ, ਆਪਾਂ ਨੂੰ ਕੱਲ੍ਹ ਇਹ ਚਿੜੀ ਦਾ ਬੱਚਾ ਮਿਲਿਆ ਸੀ ਇੱਥੇ ਘਰ, ਤੇ ਮੈਨੂੰ ਲੱਗਦਾ ਐ ਵੀ ਬਹੁਤ ਛੋਟਾ ਏ ਤੇ ਇਹ ਇੱਥੇ ਡਿੱਗ ਗਿਆ ਸੀ ਤੇ ਅਸੀਂ ਇਹਦੀ ਸੰਭਾਲ ਕਰਨ ਵਾਸਤੇ ਸਾਰੀ ਰਾਤ ਇਹਨੂੰ ਟੋਕਰੀ ਵਿੱਚ ਪਾ ਕੇ ਰੱਖਿਆ, ਪਰ ਇਹ ਰਾਤ ਦਾ ਕੁਛ ਖਾ ਨਹੀਂ ਸੀ ਰਿਹਾ। ਹੁਣ ਅਸੀਂ ਇਹਨੂੰ ਹੱਥ ਵਿੱਚ ਫੜ ਕੇ ਤੇ ਮਾੜਾ ਜਿਹਾ ਰੋਟੀ ਦਾ ਚੂਰਾ ਕਰਕੇ ਖਿਲਾ ਰਹੇ ਹਾਂ, ਪਰ ਮਾੜਾ ਜਿਹਾ ਖਾਂਦਾ ਏ, ਬਿਲਕੁਲ ਮਾੜਾ ਜਿਹਾ। ਇਹ ਹੈ ਬਿਲਕੁਲ ਛੋਟਾ ਏ। ਪਾਣੀ ਵੀ ਪਿਆਇਆ ਏ ਤੇ ਅਸੀਂ ਕਹਿੰਦੇ ਹਾਂ ਚਲੋ ਜੇ ਇੱਕ ਦੋ ਦਿਨ ਇਹਦੀ ਹੋਰ ਸੇਵਾ ਕਰਕੇ ਤੇ ਜੇ ਇਹ ਉੱਡਣ ਲੱਗ ਪਿਆ, ਫਿਰ ਇਹਨੂੰ ਛੱਡ ਦਾਂਗੇ। ਆਪਣੀ ਮਾਂ ਨਾਲੋਂ ਵਿਛੜ ਗਿਆ ਤੇ ਅਸੀਂ ਕੋਸ਼ਿਸ਼ ਕੀਤੀ ਅੱਜ ਇਹਨੂੰ ਇੱਥੇ ਬਾਹਰਲੇ ਪਾਸੇ ਟੰਗਾਂਗੇ ਤੇ ਜੇ ਇਹਦੀ ਮਾਂ ਆਈ, ਫਿਰ ਆਪਾਂ ਇਹਨੂੰ ਨਾਲ ਹੀ ਛੱਡ ਦੇਣਾ। ਤੇ ਆਪਾਂ ਇਹਦੇ ਵਾਸਤੇ ਸਪੈਸ਼ਲ ਕੱਲ੍ਹ ਇਹ ਟੋਕਰੀ ਵੀ ਲਿਆਂਦੀ ਏ। ਤੇ ਬਾਕੀ ਭਾਈ ਜਿਹਨੂੰ ਪਤਾ ਹੋਇਆ ਨਾ ਵੀ ਇਹ ਕੀ ਖਾਂਦਾ ਏ, ਤੇ ਸਾਨੂੰ ਕਮੈਂਟ 'ਚ ਜ਼ਰੂਰ ਦੱਸ ਦਿਓ, ਅਸੀਂ ਉਹੀ ਇਹਨੂੰ ਖਵਾ ਦਾਂਗੇ। ਦੇਖੋ, ਰੋਟੀ ਖਾ ਤੇ ਰਿਹਾ ਮਾੜੀ ਮਾੜੀ। ਤੇ ਆਹ ਦੇਖੋ, ਹਾਂਜੀ, ਚੰਗਾ ਵੀ ਦੱਸਿਓ ਜੀ ਕੀ ਕੀ ਖਾਂਦਾ ਕਮੈਂਟ ਵਿੱਚ, ਹੈਂ।